ਦੋਸਤੋ, ਅੱਜ ਦਾ ਆਪਣਾ ਸਫ਼ਰ ਲਿਊਟਨ ਤੋਂ ਲੰਡਨ ਬ੍ਰਿਜ ਤੱਕ। ਫਾਈਨਲੀ ਆਪਣੀ ਟ੍ਰੇਨ ਆ ਹੀ ਗਈ ਹੈ, ਜਿਹਦਾ ਨਾਮ ਹੈ thameslink। ਤੇ ਬਈ ਆ ਗੋਰੇ ਵੀ ਬਹੁਤ ਖੱਪ ਪਾਉਂਦੇ ਨੇ, ਪੱਟੂ ਰੌਲਾ ਬਹੁਤ ਪਾਇਆ ਇਹਨਾਂ ਨੇ, ਬਹੁਤ ਰੌਲਾ ਪਾਉਂਦੇ ਨੇ। ਨਾਲੇ ਤਾਂ ਫੋਨ ਤੇ ਗੱਲ ਕਰੀ ਜਾਂਦਾ, ਨਾਲੇ ਤਾਕੀ ਖੋਲ੍ਹਣ ਨੂੰ ਭੱਜੀ ਜਾਂਦਾ। ਡਰਦੇ ਡਰਦੇ ਜਮਾਂ ਹੈ ਹੀ ਨਹੀਂ। ਚਲੋ ਜੀ, ਆਪਾਂ ਕੀ ਲੈਣਾ, ਜੋ ਮਰਜ਼ੀ ਕਰਨ। ਆਪਾਂ ਬੈਠੀਏ ਟ੍ਰੇਨ 'ਚ, ਲਈਏ ਆਨੰਦ ਆਪਣੇ ਸਫ਼ਰ ਦਾ। ਅੱਗੇ ਤਾਂ ਟ੍ਰੇਨ ਭਰੀ ਭਰੀ ਹੁੰਦੀ ਹੈ, ਅੱਜ ਟ੍ਰੇਨ ਖਾਲੀ ਜਿਹੀ ਨਜ਼ਰ ਆ ਰਹੀ ਹੈ। ਚਲੋ ਸੀਟ ਮਲਦੇ ਹਾਂ, ਬੈਠੀਏ, ਕਿਉਂਕਿ ਘੰਟੇ ਦਾ ਸਫ਼ਰ। ਟ੍ਰੇਨ 'ਚ ਬੈਠਦਿਆਂ ਹੀ ਮੇਰੀ ਨਿਗਾਹ ਪਈ ਆ ਖੇਤਾਂ ਵੱਲ। ਤੁਸੀਂ ਵੀ ਵੇਖੋ ਖੇਤਾਂ ਦੇ ਨਜ਼ਾਰੇ, ਹਰੇ ਭਰੇ ਖੇਤ। ਇੰਗਲੈਂਡ ਦੇ ਲੋਕ ਐਦਾਂ ਕਰਦੇ ਆ ਉੱਚੀਆਂ ਥਾਵਾਂ ਤੇ ਖੇਤੀ ਕੁਦਰਤੀ ਸਿੰਚਾਈ ਨਾਲ। ਆਪਾਂ ਪੰਜਾਬ 'ਚ ਕਰਦੇ ਹਾਂ ਖੇਤੀ ਪੱਧਰੀ ਥਾਂ ਤੇ, ਪੱਧਰ ਥਾਂ ਕਰਕੇ। ਇਹ ਕਰਦੇ ਆ ਇੱਦਾਂ ਟਿੱਬਿਆਂ ਤੇ, ਪੰਜਾਬ ਦੇ ਟਿੱਬਿਆਂ ਵਾਂਗੂ ਖੇਤੀ ਉੱਚੀਆਂ ਥਾਵਾਂ ਤੇ। ਸਾਡੀਆਂ ਵੈਸਟ ਹੈਂਪਸਟੈਡ thameslink ਨਾਲ ਯਾਦਾਂ ਜੁੜੀਆਂ ਨੇ। ਸਾਡਾ ਇੱਥੇ ਇੱਕ ਸੱਜਣ ਆਇਆ ਸੀ ਬਲੌਗ ਬਣਾਉਣ, ਉਹ ਟ੍ਰੇਨ ਤੋਂ ਬਾਹਰ ਰਹਿ ਗਿਆ ਸੀ ਤੇ ਆਪਾਂ ਟ੍ਰੇਨ ਦੇ ਅੰਦਰ ਰਹਿ ਗਏ ਸੀ। ਇਹ ਗੋਰੇ ਪਹਿਲਾਂ ਉਤਰੇ ਨੇ ਤੇ ਹੁਣ ਆਹ ਅੰਦਰ ਆ ਰਹੇ ਨੇ, ਬਟ ਇਹ ਮਿਕਸ ਜਿਹੇ ਨੇ, ਕਾਲੇ ਪੀਲੇ ਜਿਹੇ। ਵੈਸਟ ਹੈਂਪਸਟੈਡ thameslink। ਯਾਦਾਂ ਤਾਂ ਤਾਜ਼ੀਆਂ ਹੁੰਦੀਆਂ ਹੀ ਨੇ ਜਦੋਂ ਸੱਜਣਾਂ ਨਾਲ ਕੋਈ ਹਾਦਸਾ ਵਾਪਰਦਾ।
The next station.
Next station ਆ ਗਿਆ ਆਪਾਂ ਲੰਡਨ ਸੈਂਟ ਪੈਨਕ੍ਰੀਜ਼ ਇੰਟਰਨੈਸ਼ਨਲ। ਵਿੰਡੋ ਦਾ ਇੰਤਜ਼ਾਰ ਖੁੱਲ੍ਹ ਗਈ, ਮਾਈਂਡ ਦਾ ਗੈਪ। ਕੁਛ ਚੜ੍ਹੇ, ਕੁਛ ਉਤਰੇ। ਇਹ ਇੱਥੇ ਦਾ ਸਭ ਤੋਂ ਵੱਡਾ ਸਟੇਸ਼ਨ ਆ। ਆ ਬੀਬੀ ਆਪਣਾ ਕੁੱਤਾ ਲੈ ਕੇ ਨਾਲ ਆ ਗਈ, ਕੁੱਤੇ ਨੂੰ ਵੀ ਸੈਰ ਕਰਾਉਣੀ ਆ। ਇਹ ਮੁੰਡੇ ਆਉਂਦੇ ਆ, ਇੰਜੋਏ ਕਰਦੇ। ਮਿਲਦੇ ਆ ਅਗਲੇ ਸਟੇਸ਼ਨ ਲੰਡਨ ਬ੍ਰਿਜ ਤੇ। ਟ੍ਰੇਨ 'ਚ ਬੈਠੇ ਬੈਠੇ ਆਪਾਂ ਨੂੰ ਵਿਊ ਮਿਲ ਗਿਆ ਲੰਡਨ ਬਲੈਕ ਫਰਾਇਰਸ ਦੇ ਸਟੇਸ਼ਨ ਤੇ। ਬਹੁਤ ਸੋਹਣੀਆਂ ਬਿਲਡਿੰਗਾਂ ਨਜ਼ਰ ਆ ਰਹੀਆਂ ਸੀ ਤੇ ਉਹ ਬੜੀ ਦੂਰ ਜੇ ਆਪਾਂ ਨੂੰ ਲੰਡਨ ਬ੍ਰਿਜ ਨਜ਼ਰ ਆਉਂਦਾ। ਬਹੁਤ ਦੂਰ ਹੈ ਬਈ, ਬਹੁਤ ਦੂਰ ਆ। ਦੇਖਣ ਨੂੰ ਨੇੜੇ ਲੱਗਦਾ ਬਟ ਬਹੁਤ ਦੂਰ ਹੈ। ਆਹ ਪਾਣੀ ਦੇਖੋ ਬਈ, ਪਾਣੀ। ਹੁਣ ਇਹ ਤਾਂ ਕੋਲੇ ਜਾ ਕੇ ਪਤਾ ਲੱਗੂ ਵੀ ਗੰਧਲਾ ਇੱਕ ਸਾਫ਼ ਹੈ, ਬਟ ਪਾਣੀ ਬਹੁਤ ਫਿਰਦਾ।
This train terminates at Brighton.
ਸਾਡਾ ਅਗਲਾ ਸਟੇਸ਼ਨ ਆਉਣਾ ਵੀ ਲੰਡਨ ਬ੍ਰਿਜ।
East Croydon, Gatwick Airport,
ਚੱਲਦੇ ਹਾਂ ਲੰਡਨ ਬ੍ਰਿਜ ਵੱਲ।
Swanley, Haywards Heath.
Wivelsfield.
ਲਓ ਜੀ, ਟ੍ਰੇਨ ਵਾਲੀ ਬੀਬੀ ਨੇ ਸਾਨੂੰ ਸਮਝਾਤਾ ਵੀ ਤੁਹਾਡਾ ਨੈਕਸਟ ਸਟਾਪ ਹੈ ਜਿਹੜਾ ਲੰਡਨ bridge.
Jubilee and
finally ਆਪਾਂ ਪਹੁੰਚ ਗਏ ਹਾਂ ਆਪਣੀ ਡੈਸਟੀਨੇਸ਼ਨ ਤੇ।
Riverboat services from London Bridge, City Pier, Tower Bridge and the Shard. The doors will open automatically at the next
ਇਹ ਬੀਬੀ ਆਪਾਂ ਨੂੰ ਗਾਈਡ ਕਰਦੀ ਹੈ ਵੀ ਤੁਸੀਂ ਕਿਹੜੇ ਸਟੇਸ਼ਨ ਤੋਂ ਕਿੱਧਰ ਨੂੰ ਜਾ ਸਕਦੇ ਹੋ। ਆਪਣਾ ਆ ਗਿਆ ਲੰਡਨ ਬ੍ਰਿਜ ਸਟੇਸ਼ਨ। ਬਹੁਤ ਹੀ ਖੂਬਸੂਰਤ ਸਟੇਸ਼ਨ, ਬਹੁਤ ਹੀ ਸਫਾਈ ਹੈ ਇੱਥੇ। ਆਜੋ, ਆਪਾਂ ਤੁਹਾਨੂੰ ਹੁਣ ਦਿਖਾਉਂਦੇ ਹਾਂ ਇੱਥੋਂ ਬਾਹਰਲਾ ਦ੍ਰਿਸ਼। ਆਪਾਂ ਲੱਗੇ ਆਪਣੀ ਕਿਊ 'ਚ ਤੇ ਉਤਰੇ। ਕਿੰਨੇ ਲੋਕ ਆਪਣਾ ਇੰਤਜ਼ਾਰ ਕਰ ਰਹੇ ਸੀ ਟ੍ਰੇਨ ਦੇ ਵਿੱਚ ਚੜ੍ਹਨ ਦੇ ਲਈ। ਲੰਡਨ ਬ੍ਰਿਜ ਦਾ ਸਟੇਸ਼ਨ, ਬਹੁਤ ਹੀ ਰਸ਼ ਹੁੰਦਾ ਇੱਥੇ। ਕਾਲੇ, ਪੀਲੇ, ਗੋਰੇ, ਚਿੱਟੇ, ਹਰ ਇੱਕ ਤਰ੍ਹਾਂ ਦੇ ਲੋਕ ਹੁੰਦੇ ਆ ਇੱਥੇ। ਆ ਆਪਣੀ ਟ੍ਰੇਨ ਹੈ ਵੀ thameslink. Bye bye train, ਮਿਲਦੇ ਆ ਆਪਾਂ। ਦੋਸਤੋ, ਪਬਲਿਕ ਬਹੁਤ ਜ਼ਿਆਦਾ ਹੋਣ ਕਰਕੇ ਬਹੁਤ ਰਸ਼ ਹੁੰਦਾ ਐਕਸਲੇਟਰ ਤੇ।
Please hold the moving handrail and face the direction of travel.
London bridge ਦੇ ਸਟੇਸ਼ਨ ਦਾ ਇੱਕ ਹੋਰ ਰੂਲ ਕਿ ਜਦੋਂ ਅਸੀਂ ਸਟੇਅਰਸ ਰਾਹੀਂ, ਐਕਸਲੇਟਰ ਰਾਹੀਂ ਉਤਰਨਾ ਤਾਂ ਇੱਕ ਸਾਈਡ ਤੇ ਖੜੇ ਹੋਣਾ ਪੈਂਦਾ। ਤੁਸੀਂ ਦੇਖ ਸਕਦੇ ਹੋ, ਇੱਕ ਸਾਈਡ ਤੋਂ ਲੋਕੀ ਜਿਨ੍ਹਾਂ ਨੂੰ ਜਲਦੀ ਕਾਹਲ ਹੁੰਦੀ ਆ, ਮੇਰੇ ਵਰਗੇ ਕਾਹਲੇ, ਬਟ ਮੈਂ ਤਾਂ ਅੱਜ ਟਿਕਾਈ ਨਾਲ ਖੜਾ ਹੋਇਆ, ਮੇਰੇ ਵਰਗੇ ਕਾਹਲੇ ਆ ਜਿਹੜੇ ਉਹ ਸਾਈਡ ਤੋਂ ਉਤਰ ਕੇ ਚੱਲ ਜਾਂਦੇ ਨੇ। ਜਿਵੇਂ ਆਹ ਅੰਕਲ ਉਤਰ ਗਿਆ ਥੱਲੇ, ਆ ਬੀਬੀ ਵੀ ਜਾਂਦੀ ਹੈ ਭੱਜੀ। ਆਪਾਂ ਹੁਣ ਚੱਲਦੇ ਹਾਂ ਐਗਜ਼ਿਟ ਵੱਲ, ਵੇ ਆਊਟ। ਲਓ ਜੀ, ਆਪਾਂ ਕਰਨਾ ਸੀ ਐਗਜ਼ਿਟ। ਆਪਾਂ ਪਾਈ ਆਪਣੀ ਟਿਕਟ ਤੇ ਆਪਾਂ ਨੂੰ ਉਹਨੇ ਦਿੱਤਾ ਦਰਵਾਜ਼ਾ ਖੋਲ੍ਹ। Thank you. ਮਿਲਦੇ ਹਾਂ ਦੋਸਤੋ ਨੈਕਸਟ ਵਲੌਗ ਦੇ ਵਿੱਚ। ਤਦ ਲਈ ਜੁੜੇ ਰਹੋ ਤੁਹਾਡੇ ਆਪਣੇ YouTube channel BP ਹਰਿਆਊ ਤੇ। Thank you, ਬਹੁਤ ਬਹੁਤ ਪਿਆਰ ਸਭ ਨੂੰ, ਸਤਿ ਸ਼੍ਰੀ ਅਕਾਲ।